ਇੱਕ ਦਿਨ ਗੁਰੂ ਜੀ ਦੀਵਾਨ ਦੇ ਵਿੱਚ ਬੈਠੇ ਸਨ ਕਿ ਨਾਰਦ ਇੱਕ ਸਾਧੂ ਦਾ ਰੂਪ ਧਰ ਕੇ ਆਇਆ ਅਤੇ ਆਪ ਜੀ ਨੂੰ ਪੰਛੀਆਂ ਦੇ ਸੁੰਦਰ ਖੰਭ ਭੇਟਾ ਕਰਕੇ ਨਮਸਕਾਰ ਕੀਤੀ ਅਤੇ ਬੈਠ ਗਿਆ। ਸਤਿਗੁਰੂ ਜੀ ਨੇ ਉਸ ਨੂੰ ਹੱਸ ਕੇ ਆਖਿਆ, ਰਿਖੀ ਜੀ, ਤੁਸਾਂ ਖੰਭ ਲਿਆਉਣ ਦੀ ਖੇਚਲ ਕਿਉਂ ਕੀਤੀ ਹੈ? ਤੁਹਾਡਾ ਤਾਂ ਦਰਸ਼ਨ ਹੀ ਬਹੁਤ ਪਵਿੱਤਰ ਹੈ। ਜਦੋਂ ਕਿਸੇ ਉੱਤੇ ਕਿਰਪਾ ਹੁੰਦੀ ਹੈ, ਤੁਸੀਂ ਆਪਣਾ ਦਰਸ਼ਨ ਦਿੰਦੇ ਹੋ। ਸਤਿਗੁਰ ਜੀ ਦੇ ਬਚਨ ਸੁਣ ਕੇ ਚਤੁਰ ਨਾਰਦ ਰਿਖੀ ਨੇ ਸਨਿਮਰ ਆਖਿਆ, ਗੁਰੂ ਜੀ, ਆਪ ਅਕਾਲ ਪੁਰਖ ਦੇ ਪਰਮ ਪ੍ਰਿਆ ਪੁੱਤਰ ਹੋ। ਤੁਸੀਂ ਹਿੰਦੂ ਧਰਮ ਨੂੰ ਰੱਖਣ ਲਈ ਇਹ ਰੂਪ ਧਾਰਨ ਕੀਤਾ ਹੈ। ਤੁਹਾਡਾ ਦਰਸ਼ਨ ਤਿੰਨਾਂ ਆਦ ਵਿਆਦ ਉਪਾਦ ਤਾਪਾਂ ਨੂੰ ਦੂਰ ਕਰਨ ਵਾਲਾ ਹੈ। ਮੈਂ ਸੁਰਗਾਂ ਵਿੱਚੋਂ ਆਪਣੀ ਖੁਸ਼ੀ ਦੇ ਨਾਲ ਤੁਹਾਡੇ ਚਰਨ ਪਰਸਣ ਆਇਆ ਹਾਂ। ਖਾਲੀ ਹੱਥ ਆਉਣਾ ਚੰਗਾ ਨਹੀਂ ਹੁੰਦਾ, ਇਸ ਕਰਕੇ ਕੁਝ ਭੇਟਾ ਹਾਜ਼ਰ ਕਰਨਾ ਚਾਹੁੰਦਾ ਸੀ। ਇਸ ਵਿਚਾਰ ਨਾਲ ਮੈਂ ਸੋਚਿਆ ਕਿ ਇਹ ਭੇਟਾ ਉਹ ਹੋਣੀ ਚਾਹੀਦੀ ਹੈ ਜਿਹੜੀ ਬਹੁਤ ਪਿਆਰੀ ਹੋਵੇ। ਆਪ ਸ਼ਸਤਰਧਾਰੀ ਹੋ, ਧਰਮ ਦੀ ਰੱਖਿਆ ਵਾਸਤੇ ਆਪ ਜੀ ਨੇ ਯੁੱਧ ਕਰਨੇ ਹਨ ਅਤੇ ਸਭ ਤੋਂ ਪਿਆਰਾ ਸ਼ਸਤਰ ਤੁਹਾਨੂੰ ਧਨੁਸ਼ ਬਾਣ ਹੈ। ਇਸ ਕਰਕੇ ਮੈਂ ਤੁਹਾਡੇ ਬਾਣਾਂ ਨਾਲ ਲਾਉਣ ਵਾਸਤੇ ਇਹ ਹੁਮਾ ਪੰਛੀਆਂ ਦੇ ਖੰਭ ਚੁਣ ਕੇ ਲਿਆਂਦੇ ਹਨ। ਇਹਨਾਂ ਨੂੰ ਜੇ ਤੁਸੀਂ ਆਪਣੇ ਬਾਣਾਂ ਨਾਲ ਲਾ ਕੇ ਬਾਣ ਚਲਾਓਗੇ ਤਾਂ ਇਹ ਪੰਛੀ ਵਾਂਗੂ ਉੱਡ ਕੇ ਵੈਰੀ ਉੱਤੇ ਜਾਣਗੇ। ਇਸ ਤਰ੍ਹਾਂ ਦੇ ਬਚਨ ਬਿਲਾਸ ਕਰਕੇ ਨਾਰਦ ਮੁਨੀ ਅੰਤਰ ਧਿਆਨ ਹੋ ਗਿਆ। ਪਿੱਛੋਂ ਸਿੱਖਾਂ ਨੇ ਪੁੱਛਿਆ, ਮਹਾਰਾਜ, ਇਹ ਸਾਧੂ ਕੌਣ ਸੀ? ਸਤਿਗੁਰੂ ਜੀ ਨੇ ਕਿਹਾ, ਇਹ ਬ੍ਰਹਮਾ ਦਾ ਪੁੱਤਰ ਨਾਰਦ ਮੁਨੀ ਸੀ। ਇਹ ਖੰਭ ਜੋ ਦੇ ਕੇ ਗਿਆ ਹੈ, ਇਹਨਾਂ ਦੀ ਮਹਿਮਾ ਤੁਹਾਨੂੰ ਦੱਸਦੇ ਹਾਂ। ਉਪਰੰਤ ਸਤਿਗੁਰੂ ਜੀ ਨੇ ਇਹ ਖੰਭ ਇੱਕ ਸਿੱਖ ਨੂੰ ਦੇ ਕਰਕੇ ਆਖਿਆ ਕਿ ਇਹਨਾਂ ਨੂੰ ਉਸ ਕਾਰੀਗਰ ਪਾਸੋਂ ਕੁਝ ਤੀਰਾਂ ਦੇ ਨਾਲ ਲਗਵਾ ਕੇ ਲਿਆਓ। ਜਦ ਤੀਰਾਂ ਨੂੰ ਖੰਭ ਲਗਵਾ ਕੇ ਸਿੱਖ ਲੈ ਕੇ ਆਇਆ ਤਾਂ ਗੁਰੂ ਜੀ ਨੇ ਸਿੰਘਾਂ ਨੂੰ ਹੁਕਮ ਕੀਤਾ, ਤੁਸੀਂ ਦੂਰ ਜਾ ਕੇ ਖੜੇ ਹੋ ਜਾਓ, ਅਸੀਂ ਇਹ ਬਾਣ ਚਲਾਵਾਂਗੇ, ਤੁਸੀਂ ਇਹਨਾਂ ਨੂੰ ਲੱਭ ਕੇ ਲੈ ਕੇ ਆਉਣਾ। ਆਪ ਜੀ ਦਾ ਹੁਕਮ ਸੁਣ ਕੇ ਸੈਂਕੜੇ ਸਿੰਘ ਭੱਜ ਕੇ ਦੂਰ ਪੂਰਬ ਦਿਸ਼ਾ ਵੱਲ ਜਾ ਖੜੇ ਹੋਏ। ਆਪ ਜੀ ਨੇ ਆਪਣਾ ਧਨੁੱਖ ਖਿੱਚ ਕੇ ਸਭ ਦੇ ਸਾਹਮਣੇ ਇੱਕ ਬਾਣ ਆਕਾਸ਼ ਵੱਲ ਕਰਕੇ ਚਲਾਇਆ ਅਤੇ ਸਿੰਘਾਂ ਨੂੰ ਆਖਿਆ ਕਿ ਇਸ ਨੂੰ ਹੇਠਾਂ ਡਿੱਗਦੇ ਨੂੰ ਨਜ਼ਰ ਹੇਠਾਂ ਰੱਖਣਾ, ਕਿਤੇ ਗਵਾਚ ਨਾ ਜਾਏ, ਝਟਪਟ ਸਾਡੇ ਪਾਸ ਲੈ ਆਉਣਾ। ਜਦ ਆਪ ਜੀ ਨੇ ਬਾਣ ਚਲਾਇਆ ਤਦੋਂ ਬੜੀ ਉੱਚੀ ਆਵਾਜ਼ ਹੋਈ ਜੋ ਸਭ ਨੇ ਸੁਣੀ। ਸਾਰੇ ਵੇਖਣ ਵਾਲੇ ਬਾਣ ਨੂੰ ਉੱਤੇ ਜਾਂਦੇ ਨੂੰ ਵੇਖਦੇ ਰਹੇ, ਪਰ ਇਹ ਉੱਤੇ ਜਾਂਦਾ ਹੋਇਆ ਦਿਸਣੋਂ ਹੀ ਹਟ ਗਿਆ। ਫਿਰ ਸਤਿਗੁਰੂ ਜੀ ਨੇ ਇਸੇ ਤਰ੍ਹਾਂ ਹੀ ਸਭ ਦੇ ਸਾਹਮਣੇ ਦੂਜਾ, ਤੀਜਾ, ਚੌਥਾ ਤੇ ਪੰਜਵਾਂ ਬਾਣ ਚਲਾਇਆ।
ਸਾਰੇ ਬਾਣ ਉੱਤੇ ਗਏ, ਦਿਸਣੋਂ ਵੀ ਹਟ ਗਏ। ਇੱਕ ਪਹਿਰ ਤੱਕ ਸਾਰੇ ਲੋਕ ਖੜੇ ਉਡੀਕਦੇ ਰਹੇ ਕਿ ਬਾਣ ਹੇਠਾਂ ਡਿੱਗਣ ਤਾਂ ਵੇਖੀਏ, ਪਰ ਕੋਈ ਬਾਣ ਹੇਠਾਂ ਨਹੀਂ ਡਿੱਗਿਆ। ਸਿੰਘਾਂ ਨੇ ਵਾਪਸ ਆਣ ਕੇ ਸਤਿਗੁਰੂ ਜੀ ਨੂੰ ਦੱਸਿਆ ਕਿ ਕੋਈ ਬਾਣ ਹੇਠਾਂ ਨਹੀਂ ਡਿੱਗਾ, ਉੱਪਰ ਹੀ ਉੱਪਰ ਗਏ ਹਨ। ਅਸੀਂ ਬੜੇ ਹੈਰਾਨ ਹਾਂ ਕਿ ਉੱਪਰ ਜਾ ਕੇ ਕਿੱਥੇ ਟਿਕੇ ਹਨ। ਤਾਂ ਗੁਰੂ ਜੀ ਨੇ ਫਰਮਾਇਆ, ਉੱਪਰ ਤਾਂ ਸਾਰਾ ਪੁਲਾੜ ਹੀ ਹੈ, ਉੱਪਰ ਕੋਈ ਥਾਂ ਨਹੀਂ ਜਿੱਥੇ ਤੀਰ ਅਟਕ ਗਏ ਹਨ। ਤੁਸੀਂ ਉਹਨਾਂ ਦੀ ਚੰਗੀ ਤਰ੍ਹਾਂ ਭਾਲ ਕਰੋ, ਬਾਣ ਬੜੇ ਅਮੋਲਕ ਹਨ, ਕਿਤੇ ਗਵਾਚ ਨਾ ਜਾਣ। ਸਿੱਖਾਂ ਨੇ ਕਿਹਾ, ਸਾਨੂੰ ਤਾਂ ਕੋਈ ਸਮਝ ਨਹੀਂ ਆਉਂਦੀ, ਤੁਸੀਂ ਆਪ ਹੀ ਇਸ ਭੇਦ ਨੂੰ ਜਾਣਦੇ ਹੋ ਕਿ ਬਾਣ ਕਿੱਧਰ ਗਏ ਹਨ ਤੇ ਕਿੱਧਰ ਨਹੀਂ। ਗੁਰੂ ਜੀ ਨੇ ਹੱਸ ਕੇ ਕਿਹਾ, ਇਹ ਤੁਹਾਨੂੰ ਇੱਕ ਦ੍ਰਿਸ਼ਟਾਂਤ ਵਿਖਾਇਆ ਹੈ, ਜਿਸ ਦਾ ਭਾਵ ਸੁਣੋ। ਇਹਨਾਂ ਬਾਣਾਂ ਦੇ ਨਾਲ ਹਮਾਊਂ ਪੰਛੀ ਦਾ ਖੰਭ ਲੱਗਾ ਹੋਇਆ ਸੀ। ਉਹ ਖੰਭ ਉਹਨਾਂ ਸਾਡੇ ਬਾਣਾਂ ਨੂੰ ਆਪਣੇ ਦੇਸ਼ ਵਿੱਚ ਲੈ ਗਏ ਹਨ, ਇਸ ਕਰਕੇ ਹੇਠਾਂ ਕੋਈ ਨਹੀਂ ਡਿੱਗਾ। ਇਸੇ ਤਰ੍ਹਾਂ ਹੀ ਜਿਹੜਾ ਪੁਰਸ਼ ਗੁਰਬਾਣੀ ਨੂੰ ਪ੍ਰੇਮ ਨਾਲ ਪੜ੍ਹ ਕੇ ਸੁਣ ਕੇ ਉਸ ਨਾਲ ਪ੍ਰੇਮ ਪਾਉਂਦਾ ਹੈ, ਉਹ ਗੁਰਬਾਣੀ ਨਾਲ ਪ੍ਰੇਮੀ ਪਾਠੀ ਨੂੰ ਗੁਰੂ ਜੀ ਦੇ ਦੇਸ਼ ਵਿੱਚ ਲੈ ਜਾਂਦੀ ਹੈ, ਜਿੱਥੋਂ ਫੇਰ ਭਵਜਲ ਸੰਸਾਰ ਵਿੱਚ ਡਿੱਗਣਾ ਨਹੀਂ ਹੁੰਦਾ। ਗੁਰੂ ਜੀ ਹੁਮਾ ਰੂਪ ਪੰਛੀ ਹਨ, ਉਹਨਾਂ ਦਾ ਸ਼ਬਦ ਖੰਭ ਰੂਪ ਹੈ। ਸਿੱਖ ਦਾ ਹਿਰਦਾ ਤੀਰ ਸਮਾਨ ਹੈ, ਜਿਸ ਨਾਲ ਗੁਰੂ ਜੀ ਦਾ ਉਪਦੇਸ਼ ਗੁਰਬਾਣੀ ਲੱਗ ਜਾਵੇ, ਉਸ ਦਾ ਉੱਥੇ ਵਾਸਾ ਹੋ ਜਾਂਦਾ ਹੈ। ਅਤੇ ਜਿੱਥੇ ਹਰਖ ਸੋਗ ਦਾ ਨਾਮ ਨਿਸ਼ਾਨ ਨਹੀਂ, ਜਿੱਥੇ ਇੱਕ ਰਸ ਆਨੰਦ ਹੀ ਬਣਿਆ ਰਹਿੰਦਾ ਹੈ ਅਤੇ ਇਹ ਅਵਸਥਾ ਕਦੀ ਵੱਧ ਘੱਟ ਨਹੀਂ ਹੁੰਦੀ। ਗੁਰਬਾਣੀ ਰੂਪ ਖੰਭ ਸਿੱਖ ਰੂਪੀ ਤੀਰ ਨੂੰ ਇਸ ਅਵਸਥਾ ਵਾਲੇ ਅਸਥਾਨ ਤੇ ਪਹੁੰਚਾ ਦਿੰਦਾ ਹੈ, ਜੈਸਾ ਕਿ ਪੰਚਮ ਗੁਰੂ ਜੀ ਨੇ ਉਚਾਰਨ ਕੀਤਾ ਹੈ। ਸ਼ਲੋਕ ਮਹੱਲਾ ਪੰਜਵਾਂ। ਖੰਭ ਵਿਕਾਂਦੜੇ ਜੇ ਲਹਾਂ ਕਿੰਨਾ ਸਾਵੀਂ ਤੋਲ, ਤਨ ਜੜਾਈ ਆਪਣੇ ਲਹਾਂ ਸੋ ਸੱਜਣ ਤੋਲ। ਇਸ ਦ੍ਰਿਸ਼ਟਾਂਤ ਉੱਪਰ ਆਪ ਜੀ ਨੇ ਇੱਕ ਹੋਰ ਦ੍ਰਿਸ਼ਟਾਂਤ ਸਿੱਖਾਂ ਨੂੰ ਸੁਣਾਇਆ। ਆਪ ਜੀ ਨੇ ਫਰਮਾਇਆ ਕਿ ਨਾਮ ਖੰਭ ਹੈ, ਜਿਸ ਦਾ ਨਾਮ ਜਪਿਆ ਜਾਏ ਹੁਮਾ ਪੰਛੀ ਹੈ। ਜਗਿਆਸੂ ਨਾਮ ਜਪਣ ਵਾਲਾ, ਉਸ ਦੇ ਨਾਲ ਜੇ ਇਹ ਨਾਮ ਪ੍ਰਾਣਾਂ ਦੇ ਅੰਤ ਤੱਕ ਲੱਗ ਰਹੇ ਤਾਂ ਇਹ ਖੰਭ ਜਗਿਆਸੀ ਤੀਰ ਨੂੰ ਲੈ ਕੇ ਸ੍ਰੀ ਅਕਾਲ ਪੁਰਖ ਦੇ ਪਾਸ, ਜਿੱਥੇ ਨਾਮੀ ਦਾ ਵਾਸਾ ਹੈ, ਲੈ ਜਾਂਦਾ ਹੈ। ਇਸ ਕਰਕੇ ਹੇ ਸਿੱਖੋ, ਸਦਾ ਹੀ ਗੁਰਬਾਣੀ ਪ੍ਰੇਮ ਨਾਲ ਪੜ੍ਹਦੇ ਰਹੋ। ਇਹ ਜਗਤ ਤੋਂ ਪਾਰ ਹੋਣ ਦੀ ਨਿਸ਼ਾਨੀ ਹੈ। ਉੱਠਦੇ ਬੈਠਦੇ ਚਲਦੇ ਫਿਰਦੇ ਸਦਾ ਹੀ ਗੁਰਬਾਣੀ ਨੂੰ ਹਿਰਦੇ ਵਿੱਚ ਵਸਾਈ ਰੱਖੋ। ਤੁਹਾਡਾ ਫਿਰ ਸੰਸਾਰ ਵਿੱਚ ਆਉਣਾ ਮਿਟ ਜਾਵੇਗਾ।
ਆਪਣੀ ਬਾਹਰ ਸਰੀਰ ਦੀ ਰਹਿਤ ਸੰਪੂਰਨ ਧਾਰਨ ਕਰੋ ਅਤੇ ਅੰਦਰ ਬਿਰਤੀ ਨੂੰ ਨਾਮ ਦੀ ਲਿਵ ਵਿੱਚ ਜੋੜ ਕੇ ਰੱਖੋ। ਆਪ ਜੀ ਨੇ ਫਰਮਾਇਆ, ਭਾਣਾ ਮੰਨਣਾ, ਨਾਮ ਵਿੱਚ ਬਿਰਤੀ ਜੋੜਨੀ ਅਤੇ ਸਰੀਰ ਦੀ ਹਉਮੈ ਦਾ ਤਿਆਗ ਕਰਨਾ ਮੁਕਤੀ ਦੇ ਤਿੰਨ ਸਾਧਨ ਹਨ। ਜਿਨ੍ਹਾਂ ਦੇ ਭਾਗ ਚੰਗੇ ਹੁੰਦੇ ਹਨ, ਉਹ ਇਸ ਸ਼ੁਭ ਮਾਰਗ ਉੱਤੇ ਚੱਲਦੇ ਹਨ। ਸਤਿਗੁਰ ਜੀ ਦੇ ਪਾਸੋਂ ਇਹ ਪਰਮ ਪਵਿੱਤਰ ਉਪਦੇਸ਼ ਸੁਣ ਕੇ ਸਿੱਖਾਂ ਨੇ ਪ੍ਰੇਮ ਵਿੱਚ ਗਦਗਦ ਹੋ ਕੇ ਆਪ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਸ਼ਰਧਾ ਨਾਲ ਸਤਨਾਮ ਵਾਹਿਗੁਰੂ ਦੇ ਸਿਮਰਨ ਵਿੱਚ ਪ੍ਰਵਿਰਤ ਹੋ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਡੀ ਅੱਜ ਦੀ ਚਰਚਾ ਦਾ ਵਿਸ਼ਾ ਉਹਨਾਂ ਸੰਗਤਾਂ ਲਈ ਹੈ ਜੋ ਰੋਜ਼ਾਨਾ ਗੁਰੂ ਦਾ ਨਾਮ ਜਪਦੇ ਨੇ, ਗੁਰੂ ਦੀ ਗੁਰਬਾਣੀ ਪੜ੍ਹਦੇ ਨੇ, ਜਾਂ ਉਹਨਾਂ ਲੋਕਾਂ ਲਈ ਜੋ ਹਜੇ ਤੱਕ ਸ਼ੁਰੂ ਨਹੀਂ ਹੋਏ, ਅਤੇ ਨਾਲ ਹੀ ਸੰਗਤ ਜੀ ਉਹ ਲੋਕ ਵੀ ਜੋ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਦੇ ਤੇ ਮੂਲ ਮੰਤਰ ਜੀ ਦਾ ਜਾਪ ਕਰਦੇ ਨੇ। ਸੋ ਸੰਗਤ ਜੀ, ਸਭ ਨੂੰ ਮੂਲ ਮੰਤਰ ਜੀ ਦਾ ਜਾਪ ਤੇ ਨਾਲ ਨਾਲ ਇਸ ਪੰਕਤੀ ਦਾ ਵੀ ਜਾਪ ਕਰਨਾ ਚਾਹੀਦਾ ਹੈ। ਸੰਗਤ ਜੀ, ਸਾਡੇ ਮਹਾਂਪੁਰਸ਼ਾਂ ਨੇ ਸਾਨੂੰ ਇਹੀ ਪੰਕਤੀਆਂ ਸੁਣਾ ਕੇ ਸਾਡੇ ਜੀਵਨ ਨੂੰ ਸਰਲ ਕਰਨ ਦੇ ਆਸਾਨ ਤਰੀਕੇ ਦੱਸੇ ਨੇ। ਅਸੀਂ ਸਾਰੀਆਂ ਖੁਸ਼ੀਆਂ ਗ੍ਰਹਿਣ ਕਰ ਸਕਦੇ ਹਾਂ। ਸੰਗਤ ਜੀ, ਇਹ ਸ਼ਬਦ ਉਹਨਾਂ ਲੋਕਾਂ ਲਈ ਹੈ ਜੋ ਮੂਲ ਮੰਤਰ ਜੀ ਦਾ ਜਾਪ ਕਰਦੇ ਹਨ, ਜਾਂ ਸੰਗਤ ਜੀ ਉਹਨਾਂ ਲੋਕਾਂ ਲਈ ਜੋ ਹਜੇ ਤੱਕ ਸ਼ੁਰੂ ਨਹੀਂ ਹੋਏ। ਸੋ ਸੰਗਤ ਜੀ, ਜੇਕਰ ਉਹ ਇਸ ਪੰਕਤੀ ਨਾਲ ਸ਼ੁਰੂ ਕਰਦੇ ਹਨ ਤਾਂ ਸੰਗਤ ਜੀ ਅਕਾਲ ਪੁਰਖ ਸੱਚੇ ਗੁਰੂ ਉਹਨਾਂ ਉੱਤੇ ਬੇਅੰਤ ਬਖਸ਼ਿਸ਼ਾਂ ਦੀ ਵਰਖਾ ਕਰਨਗੇ। ਸੰਗਤ ਜੀ,
ਇੱਕ ਦਿਨ ਗੁਰੂ ਜੀ ਦੀਵਾਨ ਦੇ ਵਿੱਚ ਬੈਠੇ ਸਨ ਕਿ ਨਾਰਦ ਇੱਕ ਸਾਧੂ ਦਾ ਰੂਪ ਧਰ ਕੇ ਆਇਆ ਅਤੇ ਆਪ ਜੀ ਨੂੰ ਪੰਛੀਆਂ ਦੇ ਸੁੰਦਰ ਖੰਭ ਭੇਟਾ ਕਰਕੇ ਨਮਸਕਾਰ ਕੀਤੀ ਅਤੇ ਬੈਠ ਗਿਆ। ਸਤਿਗੁਰੂ ਜੀ ਨੇ ਉਸ ਨੂੰ ਹੱਸ ਕੇ ਆਖਿਆ, ਰਿਖੀ ਜੀ, ਤੁਸਾਂ ਖੰਭ ਲਿਆਉਣ ਦੀ ਖੇਚਲ ਕਿਉਂ ਕੀਤੀ ਹੈ? ਤੁਹਾਡਾ ਤਾਂ ਦਰਸ਼ਨ ਹੀ ਬਹੁਤ ਪਵਿੱਤਰ ਹੈ। ਜਦੋਂ ਕਿਸੇ ਉੱਤੇ ਕਿਰਪਾ ਹੁੰਦੀ ਹੈ, ਤੁਸੀਂ ਆਪਣਾ ਦਰਸ਼ਨ ਦਿੰਦੇ ਹੋ। ਸਤਿਗੁਰੂ ਜੀ ਦੇ ਬਚਨ ਸੁਣ ਕੇ ਚਤੁਰ ਨਾਰਦ ਰਿਖੀ ਨੇ ਸਨਿਮਰ ਆਖਿਆ, ਗੁਰੂ ਜੀ, ਆਪ ਅਕਾਲ ਪੁਰਖ ਦੇ ਪਰਮ ਪ੍ਰਿਆ ਪੁੱਤਰ ਹੋ। ਤੁਸੀਂ ਹਿੰਦੂ ਧਰਮ ਨੂੰ ਰੱਖਣ ਲਈ ਇਹ ਰੂਪ ਧਾਰਨ ਕੀਤਾ ਹੈ। ਤੁਹਾਡਾ ਦਰਸ਼ਨ ਤਿੰਨਾਂ ਆਦ ਵਿਆਦ ਉਪਾਦ ਤਾਪਾਂ ਨੂੰ ਦੂਰ ਕਰਨ ਵਾਲਾ ਹੈ। ਮੈਂ ਸੁਰਗਾਂ ਵਿੱਚੋਂ ਆਪਣੀ ਖੁਸ਼ੀ ਦੇ ਨਾਲ ਤੁਹਾਡੇ ਚਰਨ ਪਰਸਣ ਆਇਆ ਹਾਂ। ਖਾਲੀ ਹੱਥ ਆਉਣਾ ਚੰਗਾ ਨਹੀਂ ਹੁੰਦਾ, ਇਸ ਕਰਕੇ ਕੁਝ ਭੇਟਾ ਹਾਜ਼ਰ ਕਰਨਾ ਚਾਹੁੰਦਾ ਸੀ।
ਇਸ ਵਿਚਾਰ ਨਾਲ ਮੈਂ ਸੋਚਿਆ ਕਿ ਇਹ ਭੇਟਾ ਉਹ ਹੋਣੀ ਚਾਹੀਦੀ ਹੈ ਜਿਹੜੀ ਬਹੁਤ ਪਿਆਰੀ ਹੋਵੇ। ਆਪ ਸ਼ਸਤਰਧਾਰੀ ਹੋ, ਧਰਮ ਦੀ ਰੱਖਿਆ ਵਾਸਤੇ ਆਪ ਜੀ ਨੇ ਯੁੱਧ ਕਰਨੇ ਹਨ ਅਤੇ ਸਭ ਤੋਂ ਪਿਆਰਾ ਸ਼ਸਤਰ ਤੁਹਾਨੂੰ ਧਨੁਸ਼ ਬਾਣ ਹੈ। ਇਸ ਕਰਕੇ ਮੈਂ ਤੁਹਾਡੇ ਬਾਣਾਂ ਨਾਲ ਲਾਉਣ ਵਾਸਤੇ ਇਹ ਹੁਮਾ ਪੰਛੀਆਂ ਦੇ ਖੰਭ ਚੁਣ ਕੇ ਲਿਆਂਦੇ ਹਨ। ਇਹਨਾਂ ਨੂੰ ਜੇ ਤੁਸੀਂ ਆਪਣੇ ਬਾਣਾਂ ਨਾਲ ਲਾ ਕੇ ਬਾਣ ਚਲਾਓਗੇ ਤਾਂ ਇਹ ਪੰਛੀ ਵਾਂਗੂ ਉੱਡ ਕੇ ਵੈਰੀ ਉੱਤੇ ਜਾਣਗੇ। ਇਸ ਤਰ੍ਹਾਂ ਦੇ ਬਚਨ ਬਿਲਾਸ ਕਰਕੇ ਨਾਰਦ ਮੁਨੀ ਅੰਤਰ ਧਿਆਨ ਹੋ ਗਿਆ। ਪਿੱਛੋਂ ਸਿੱਖਾਂ ਨੇ ਪੁੱਛਿਆ, ਮਹਾਰਾਜ, ਇਹ ਸਾਧੂ ਕੌਣ ਸੀ? ਸਤਿਗੁਰੂ ਜੀ ਨੇ ਕਿਹਾ, ਇਹ ਬ੍ਰਹਮਾ ਦਾ ਪੁੱਤਰ ਨਾਰਦ ਮੁਨੀ ਸੀ। ਇਹ ਖੰਭ ਜੋ ਦੇ ਕੇ ਗਿਆ ਹੈ, ਇਹਨਾਂ ਦੀ ਮਹਿਮਾ ਤੁਹਾਨੂੰ ਦੱਸਦੇ ਹਾਂ। ਉਪਰੰਤ ਸਤਿਗੁਰੂ ਜੀ ਨੇ ਇਹ ਖੰਭ ਇੱਕ ਸਿੱਖ ਨੂੰ ਦੇ ਕਰਕੇ ਆਖਿਆ ਕਿ ਇਹਨਾਂ ਨੂੰ ਉਸ ਕਾਰੀਗਰ ਪਾਸੋਂ ਕੁਝ ਤੀਰਾਂ ਦੇ ਨਾਲ ਲਗਵਾ ਕੇ ਲਿਆਓ। ਜਦ ਤੀਰਾਂ ਨੂੰ ਖੰਭ ਲਗਵਾ ਕੇ ਸਿੱਖ ਲੈ ਕੇ ਆਇਆ ਤਾਂ ਗੁਰੂ ਜੀ ਨੇ ਸਿੰਘਾਂ ਨੂੰ ਹੁਕਮ ਕੀਤਾ, ਤੁਸੀਂ ਦੂਰ ਜਾ ਕੇ ਖੜੇ ਹੋ ਜਾਓ, ਅਸੀਂ ਇਹ ਬਾਣ ਚਲਾਵਾਂਗੇ, ਤੁਸੀਂ ਇਹਨਾਂ ਨੂੰ ਲੱਭ ਕੇ ਲੈ ਕੇ ਆਉਣਾ। ਆਪ ਜੀ ਦਾ ਹੁਕਮ ਸੁਣ ਕੇ ਸੈਂਕੜੇ ਸਿੰਘ ਭੱਜ ਕੇ ਦੂਰ ਪੂਰਬ ਦਿਸ਼ਾ ਵੱਲ ਜਾ ਖੜੇ ਹੋਏ। ਆਪ ਜੀ ਨੇ ਆਪਣਾ ਧਨੁੱਖ ਖਿੱਚ ਕੇ ਸਭ ਦੇ ਸਾਹਮਣੇ ਇੱਕ ਬਾਣ ਆਕਾਸ਼ ਵੱਲ ਕਰਕੇ ਚਲਾਇਆ ਅਤੇ ਸਿੰਘਾਂ ਨੂੰ ਆਖਿਆ ਕਿ ਇਸ ਨੂੰ ਹੇਠਾਂ ਡਿੱਗਦੇ ਨੂੰ ਨਜ਼ਰ ਹੇਠਾਂ ਰੱਖਣਾ, ਕਿਤੇ ਗਵਾਚ ਨਾ ਜਾਏ, ਝਟਪਟ ਸਾਡੇ ਪਾਸ ਲੈ ਆਉਣਾ। ਜਦ ਆਪ ਜੀ ਨੇ ਬਾਣ ਚਲਾਇਆ ਤਦੋਂ ਬੜੀ ਉੱਚੀ ਆਵਾਜ਼ ਹੋਈ ਜੋ ਸਭ ਨੇ ਸੁਣੀ। ਸਾਰੇ ਵੇਖਣ ਵਾਲੇ ਬਾਣ ਨੂੰ ਉੱਤੇ ਜਾਂਦੇ ਨੂੰ ਵੇਖਦੇ ਰਹੇ, ਪਰ ਇਹ ਉੱਤੇ ਜਾਂਦਾ ਹੋਇਆ ਦਿਸਣੋਂ ਹੀ ਹਟ ਗਿਆ। ਫਿਰ ਸਤਿਗੁਰੂ ਜੀ ਨੇ ਇਸੇ ਤਰ੍ਹਾਂ ਹੀ ਸਭ ਦੇ ਸਾਹਮਣੇ ਦੂਜਾ, ਤੀਜਾ, ਚੌਥਾ ਤੇ ਪੰਜਵਾਂ ਬਾਣ ਚਲਾਇਆ। ਸਾਰੇ ਬਾਣ ਉੱਤੇ ਗਏ, ਦਿਸਣੋਂ ਵੀ ਹਟ ਗਏ। ਇੱਕ ਪਹਿਰ ਤੱਕ ਸਾਰੇ ਲੋਕ ਖੜੇ ਉਡੀਕਦੇ ਰਹੇ ਕਿ ਬਾਣ ਹੇਠਾਂ ਡਿੱਗਣ ਤਾਂ ਵੇਖੀਏ, ਪਰ ਕੋਈ ਬਾਣ ਹੇਠਾਂ ਨਹੀਂ ਡਿੱਗਿਆ। ਸਿੰਘਾਂ ਨੇ ਵਾਪਸ ਆਣ ਕੇ ਸਤਿਗੁਰੂ ਜੀ ਨੂੰ ਦੱਸਿਆ ਕਿ ਕੋਈ ਬਾਣ ਹੇਠਾਂ ਨਹੀਂ ਡਿੱਗਾ, ਉੱਪਰ ਹੀ ਉੱਪਰ ਗਏ ਹਨ। ਅਸੀਂ ਬੜੇ ਹੈਰਾਨ ਹਾਂ ਕਿ ਉੱਪਰ ਜਾ ਕੇ ਕਿੱਥੇ ਟਿਕੇ ਹਨ। ਤਾਂ ਗੁਰੂ ਜੀ ਨੇ ਫਰਮਾਇਆ, ਉੱਪਰ ਤਾਂ ਸਾਰਾ ਪੁਲਾੜ ਹੀ ਹੈ, ਉੱਪਰ ਕੋਈ ਥਾਂ ਨਹੀਂ ਜਿੱਥੇ ਤੀਰ ਅਟਕ ਗਏ ਹਨ। ਤੁਸੀਂ ਉਹਨਾਂ ਦੀ ਚੰਗੀ ਤਰ੍ਹਾਂ ਭਾਲ ਕਰੋ, ਬਾਣ ਬੜੇ ਅਮੋਲਕ ਹਨ, ਕਿਤੇ ਗਵਾਚ ਨਾ ਜਾਣ। ਸਿੱਖਾਂ ਨੇ ਕਿਹਾ, ਸਾਨੂੰ ਤਾਂ ਕੋਈ ਸਮਝ ਨਹੀਂ ਆਉਂਦੀ, ਤੁਸੀਂ ਆਪ ਹੀ ਇਸ ਭੇਦ ਨੂੰ ਜਾਣਦੇ ਹੋ ਕਿ ਬਾਣ ਕਿੱਧਰ ਗਏ ਹਨ ਤੇ ਕਿੱਧਰ ਨਹੀਂ।
ਗੁਰੂ ਜੀ ਨੇ ਹੱਸ ਕੇ ਕਿਹਾ, ਇਹ ਤੁਹਾਨੂੰ ਇੱਕ ਦ੍ਰਿਸ਼ਟਾਂਤ ਵਿਖਾਇਆ ਹੈ, ਜਿਸ ਦਾ ਭਾਵ ਸੁਣੋ। ਇਹਨਾਂ ਬਾਣਾਂ ਦੇ ਨਾਲ ਹਮਾਊਂ ਪੰਛੀ ਦਾ ਖੰਭ ਲੱਗਾ ਹੋਇਆ ਸੀ। ਉਹ ਖੰਭ ਉਹਨਾਂ ਸਾਡੇ ਬਾਣਾਂ ਨੂੰ ਆਪਣੇ ਦੇਸ਼ ਵਿੱਚ ਲੈ ਗਏ ਹਨ, ਇਸ ਕਰਕੇ ਹੇਠਾਂ ਕੋਈ ਨਹੀਂ ਡਿੱਗਾ। ਇਸੇ ਤਰ੍ਹਾਂ ਹੀ ਜਿਹੜਾ ਪੁਰਸ਼ ਗੁਰਬਾਣੀ ਨੂੰ ਪ੍ਰੇਮ ਨਾਲ ਪੜ੍ਹ ਕੇ, ਸੁਣ ਕੇ ਉਸ ਨਾਲ ਪ੍ਰੇਮ ਪਾਉਂਦਾ ਹੈ, ਉਹ ਗੁਰਬਾਣੀ ਨਾਲ ਪ੍ਰੇਮੀ ਪਾਠੀ ਨੂੰ ਗੁਰੂ ਜੀ ਦੇ ਦੇਸ਼ ਵਿੱਚ ਲੈ ਜਾਂਦੀ ਹੈ, ਜਿੱਥੋਂ ਫੇਰ ਭਵਜਲ ਸੰਸਾਰ ਵਿੱਚ ਡਿੱਗਣਾ ਨਹੀਂ ਹੁੰਦਾ। ਗੁਰੂ ਜੀ ਹੁਮਾ ਰੂਪ ਪੰਛੀ ਹਨ, ਉਹਨਾਂ ਦਾ ਸ਼ਬਦ ਖੰਭ ਰੂਪ ਹੈ। ਸਿੱਖ ਦਾ ਹਿਰਦਾ ਤੀਰ ਸਮਾਨ ਹੈ, ਜਿਸ ਨਾਲ ਗੁਰੂ ਜੀ ਦਾ ਉਪਦੇਸ਼ ਗੁਰਬਾਣੀ ਲੱਗ ਜਾਵੇ, ਉਸ ਦਾ ਉੱਥੇ ਵਾਸਾ ਹੋ ਜਾਂਦਾ ਹੈ। ਅਤੇ ਜਿੱਥੇ ਹਰਖ ਸੋਗ ਦਾ ਨਾਮ ਨਿਸ਼ਾਨ ਨਹੀਂ, ਜਿੱਥੇ ਇੱਕ ਰਸ ਆਨੰਦ ਹੀ ਬਣਿਆ ਰਹਿੰਦਾ ਹੈ ਅਤੇ ਇਹ ਅਵਸਥਾ ਕਦੀ ਵੱਧ ਘੱਟ ਨਹੀਂ ਹੁੰਦੀ। ਗੁਰਬਾਣੀ ਰੂਪ ਖੰਭ ਸਿੱਖ ਰੂਪੀ ਤੀਰ ਨੂੰ ਇਸ ਅਵਸਥਾ ਵਾਲੇ ਅਸਥਾਨ ਤੇ ਪਹੁੰਚਾ ਦਿੰਦਾ ਹੈ, ਜੈਸਾ ਕਿ ਪੰਚਮ ਗੁਰੂ ਜੀ ਨੇ ਉਚਾਰਨ ਕੀਤਾ ਹੈ। ਸ਼ਲੋਕ ਮਹੱਲਾ ਪੰਜਵਾਂ। ਖੰਭ ਵਿਕਾਂਦੜੇ ਜੇ ਲਹਾਂ ਕਿੰਨਾ ਸਾਵੀਂ ਤੋਲ, ਤਨ ਜੜਾਈ ਆਪਣੇ ਲਹਾਂ ਸੁ ਸੱਜਣ ਤੋਲ। ਇਸ ਦ੍ਰਿਸ਼ਟਾਂਤ ਉੱਪਰ ਆਪ ਜੀ ਨੇ ਇੱਕ ਹੋਰ ਦ੍ਰਿਸ਼ਟਾਂਤ ਸਿੱਖਾਂ ਨੂੰ ਸੁਣਾਇਆ। ਆਪ ਜੀ ਨੇ ਫਰਮਾਇਆ ਕਿ ਨਾਮ ਖੰਭ ਹੈ, ਜਿਸ ਦਾ ਨਾਮ ਜਪਿਆ ਜਾਏ ਹੁਮਾ ਪੰਛੀ ਹੈ। ਜਗਿਆਸੂ ਨਾਮ ਜਪਣ ਵਾਲਾ, ਉਸ ਦੇ ਨਾਲ ਜੇ ਇਹ ਨਾਮ ਪ੍ਰਾਣਾਂ ਦੇ ਅੰਤ ਤੱਕ ਲੱਗ ਰਹੇ ਤਾਂ ਇਹ ਖੰਭ ਜਗਿਆਸੀ ਤੀਰ ਨੂੰ ਲੈ ਕੇ ਸ੍ਰੀ ਅਕਾਲ ਪੁਰਖ ਦੇ ਪਾਸ, ਜਿੱਥੇ ਨਾਮੀ ਦਾ ਵਾਸਾ ਹੈ, ਲੈ ਜਾਂਦਾ ਹੈ। ਇਸ ਕਰਕੇ ਹੇ ਸਿੱਖੋ, ਸਦਾ ਹੀ ਗੁਰਬਾਣੀ ਪ੍ਰੇਮ ਨਾਲ ਪੜ੍ਹਦੇ ਰਹੋ। ਇਹ ਜਗਤ ਤੋਂ ਪਾਰ ਹੋਣ ਦੀ ਨਿਸ਼ਾਨੀ ਹੈ। ਉੱਠਦੇ ਬੈਠਦੇ ਚਲਦੇ ਫਿਰਦੇ ਸਦਾ ਹੀ ਗੁਰਬਾਣੀ ਨੂੰ ਹਿਰਦੇ ਵਿੱਚ ਵਸਾਈ ਰੱਖੋ। ਤੁਹਾਡਾ ਫਿਰ ਸੰਸਾਰ ਵਿੱਚ ਆਉਣਾ ਮਿਟ ਜਾਵੇਗਾ। ਆਪਣੀ ਬਾਹਰ ਸਰੀਰ ਦੀ ਰਹਿਤ ਸੰਪੂਰਨ ਧਾਰਨ ਕਰੋ ਅਤੇ ਅੰਦਰ ਬਿਰਤੀ ਨੂੰ ਨਾਮ ਦੀ ਲਿਵ ਵਿੱਚ ਜੋੜ ਕੇ ਰੱਖੋ। ਆਪ ਜੀ ਨੇ ਫਰਮਾਇਆ, ਭਾਣਾ ਮੰਨਣਾ, ਨਾਮ ਵਿੱਚ ਬਿਰਤੀ ਜੋੜਨੀ ਅਤੇ ਸਰੀਰ ਦੀ ਹਉਮੈ ਦਾ ਤਿਆਗ ਕਰਨਾ ਮੁਕਤੀ ਦੇ ਤਿੰਨ ਸਾਧਨ ਹਨ। ਜਿਨ੍ਹਾਂ ਦੇ ਭਾਗ ਚੰਗੇ ਹੁੰਦੇ ਹਨ, ਉਹ ਇਸ ਸ਼ੁਭ ਮਾਰਗ ਉੱਤੇ ਚੱਲਦੇ ਹਨ। ਸਤਿਗੁਰ ਜੀ ਦੇ ਪਾਸੋਂ ਇਹ ਪਰਮ ਪਵਿੱਤਰ ਉਪਦੇਸ਼ ਸੁਣ ਕੇ ਸਿੱਖਾਂ ਨੇ ਪ੍ਰੇਮ ਵਿੱਚ ਗਦਗਦ ਹੋ ਕੇ ਆਪ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ